ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨਾਲ ਜੁੜੀ ਹੋਈ ਹੈ। ਰਾਹੁਲ ਗਾਂਧੀ ਨੂੰ ਲੈ ਕੇ ਵੱਡੀ ਮੰਗ ਉੱਠੀ ਹੈ, ਹਿੰਦੂ ਧਰਮ ਚੋਂ ਬਾਹਰ ਕਰਨ ਦੇ ਲਈ ਮਤਾ ਪਾਸ ਕੀਤਾ ਗਿਆ। ਦੱਸ ਦਈਏ ਕਿ ਮਹਾਕੁੰਭ ਮੇਲਾ ਚੱਲ ਰਿਹਾ ਤਾਂ ਇਸ ਵਿੱਚ ਇੱਕ ਧਰਮ ਸੰਸਦ ਹੈ ਜਿਹੜੀ ਉਹ ਬਿਠਾਈ ਜਾਂਦੀ ਹੈ ਤੇ ਇਸ ਸੰਸਦ 'ਚ ਮਤਾ ਪੇਸ਼ ਕੀਤਾ ਜਾਂਦਾ ਹੈ ਕਿ ਰਾਹੁਲ ਗਾਂਧੀ ਨੂੰ ਹਿੰਦੂ ਧਰਮ ਚੋਂ ਬਾਹਰ ਕੀਤਾ ਜਾਵੇ। ਤਾਂ ਕਿਤੇ ਨਾ ਕਿਤੇ ਵੱਡੀ ਜਿਹੜੀ ਆ ਉਹ ਮੁਸ਼ਕਲਾਂ 'ਚ ਪੈਂਦੇ ਨਜ਼ਰ ਆ ਰਹੇ ਨੇ ਰਾਹੁਲ ਗਾਂਧੀ। ਤਾਂ ਇੱਕ ਬਿਆਨ ਦਿੱਤਾ ਸੀ ਮਨੂ ਸਮ੍ਰਿਤੀ ਦੇ ਬਾਰੇ, ਉਸ ਨੂੰ ਲੈ ਕੇ ਹੁਣ ਮੰਗ ਉੱਠੀ ਹੈ ਕਿ ਜੋ ਮਨੂ ਸਮ੍ਰਿਤੀ ਬਾਰੇ ਗਲਤ ਬੋਲਿਆ ਗਿਆ, ਉਸ ਦੇ ਚੱਲਦਿਆਂ ਰਾਹੁਲ ਗਾਂਧੀ ਨੂੰ ਹਿੰਦੂ ਧਰਮ 'ਚ ਬਾਹਰ ਕੱਢਣਾ ਚਾਹੀਦਾ। ਤਾਂ ਸ਼ੰਕਰਾਚਾਰਿਆ ਸਵਾਮੀ ਅਵਿਮੁਕਤੇਸ਼ਵਰ ਨੰਦ ਸਰਸਵਤੀ ਹੈ ਜਿਹੜੇ, ਉਹਨਾਂ ਨੇ ਇਹ ਮੰਗ ਰੱਖੀ ਹੈ। ਤਾਂ ਕਿਤੇ ਨਾ ਕਿਤੇ ਰਾਹੁਲ ਗਾਂਧੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਪਹਿਲਾਂ ਹੀ ਉਹਨਾਂ ਦੇ ਜੋ ਕਈ ਸਟੇਟਾਂ 'ਚ ਕਾਂਗਰਸ ਪਾਰਟੀ ਨੂੰ ਹਾਰ ਮਿਲਣ ਤੋਂ ਬਾਅਦ ਕਈ ਤਰ੍ਹਾਂ ਦੇ ਜਿਹੜੇ ਆ ਅੰਦਰੋਂ ਗਤੀ ਕਾਂਗਰਸ ਪਾਰਟੀ 'ਚ ਲਗਾਤਾਰ ਵਿਵਾਦ ਉੱਠ ਰਿਹਾ। ਤਾਂ ਉਸ ਤੋਂ ਬਾਅਦ ਹੁਣ ਜਦੋਂ ਇਹ ਮੰਗ ਉੱਠੀ ਆ ਤਾਂ ਇਹ ਕਿਤੇ ਨਾ ਕਿਤੇ ਮੁਸ਼ਕਲਾਂ ਵਧਾ ਸਕਦੇ ਆ ਰਾਹੁਲ ਗਾਂਧੀ ਦਾ। ਤਾਂ ਰਾਹੁਲ ਗਾਂਧੀ ਨੂੰ ਹਿੰਦੂ ਧਰਮ ਚੋਂ ਬਾਹਰ ਕਰਨ ਦੇ ਲਈ ਮਤਾ ਪਾਇਆ ਗਿਆ ਅਤੇ ਮਹਾਕੁੰਭ 'ਚ ਧਰਮ ਸੰਸਦ ਦੌਰਾਨ ਐਲਓਪੀ ਰਾਹੁਲ ਗਾਂਧੀ ਖਿਲਾਫ ਇਹ ਮਤਾ ਪੇਸ਼ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਜਿਹੜੇ ਆ ਉਹ ਰਾਹੁਲ ਗਾਂਧੀ ਦੇ ਲਈ ਮੁਸ਼ਕਲਾਂ ਖੜੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਸ਼ੰਕਰਾਚਾਰਿਆ ਸਵਾਮੀ ਅਵਿਮੁਕਤੇਸ਼ਵਰ ਨੰਦ ਸਰਸਵਤੀ ਨੇ ਇਹ ਮੰਗ ਕੀਤੀ ਹੈ ਤੇ ਕਿਤੇ ਨਾ ਕਿਤੇ ਜਿਹੜੀ ਆ ਉਹਨਾਂ ਨੇ ਪਹਿਲਾਂ ਜਿਹੜੇ ਆ ਮਨੂ ਸਮ੍ਰਿਤੀ ਬਾਰੇ ਬਿਆਨ ਦਿੱਤਾ ਸੀ, ਉਸ ਨੂੰ ਲੈ ਕੇ ਜਿਹੜੀ ਆ ਨਿਖੇਧੀ ਕੀਤੀ ਆ ਉਸ ਬਿਆਨ ਦੀ ਅਤੇ ਇਸੇ ਨੂੰ ਲੈ ਕੇ ਮੰਗ ਕੀਤੀ ਹੈ ਕਿ ਉਹ ਹਿੰਦੂ ਧਰਮ ਦੇ ਮਨੂ ਸਮ੍ਰਿਤੀ ਬਾਰੇ ਗਲਤ ਬੋਲ ਰਿਹਾ, ਉਹਨੂੰ ਧਰਮ ਚੋਂ ਬਾਹਰ ਕੀਤਾ ਜਾਵੇ, ਯਾਨੀ ਕਿ ਹਿੰਦੂ ਧਰਮ ਚੋਂ ਬਾਹਰ ਕਰਨ ਦੇ ਲਈ ਮਤਾ ਪਾਸ ਕੀਤਾ ਗਿਆ। ਤਾਂ ਦੱਸ ਦਈਏ ਕਿ ਮਹਾਕੁੰਭ ਮੇਲਾ ਚੱਲ ਰਿਹਾ ਤੇ ਉੱਥੇ ਧਰਮ ਸੰਸਦ ਬੁਲਾਈ ਗਈ ਹੈ ਅਤੇ ਉਸ ਵਿੱਚ ਜਿਹੜਾ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਖਿਲਾਫ ਇਹ ਮਤਾ ਜਿਹੜਾ ਪਾਸ ਹੋਇਆ। ਤਾਂ ਦੇਖਣਾ ਹੋਏਗਾ ਕਿ ਇਸ ਮਤੇ ਦਾ ਆਉਣ ਵਾਲੇ ਦਿਨਾਂ 'ਚ ਕਿੰਨਾ ਕੁ ਅਸਰ ਹੋਏਗਾ, ਕਿੰਨਾ ਕੁ ਨਹੀਂ।